ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਡਿਪਟੀ ਕਮਿਸ਼ਨਰ ਨੂੰ ਪ੍ਰਧਾਨ ਮੰਤਰੀ ਦੇ ਨਾਂ ਮੰਗ ਪੱਤਰ ਦੇਣ ਦੇ ਲਈ ਧਾਰੀਵਾਲ ਦੇ ਡੀਨ ਫਾਦਰ ਜੋਸ ਪਟਿਆਟੀ ਜੀ ਅਤੇ ਗੁਰਦਾਸਪੁਰ ਜ਼ਿਲ੍ਹਾ ਦੇ ਡੀਨ ਫਾਦਰ William ਸਹੋਤਾ ਅਤੇ ਡਾਕਟਰ ਰਾਕੇਸ਼ willam ਲੇਟੀ ਕਮਿਸ਼ਨ ਦੇ ਮੈਂਬਰ, ਉਹਨਾਂ ਦੀ ਅਗਵਾਈ ਦੇ ਵਿੱਚ ਕੈਥੋਲਿਕ ਮਸੀਹ ਭਾਈਚਾਰਾ ਇਕੱਠਾ ਹੋ ਕੇ ਪ੍ਰਧਾਨ ਮੰਤਰੀ ਦੇ ਨਾਂ ਮੰਗ ਪੱਤਰ ਡਿਪਟੀ ਕਮਿਸ਼ਨਰ ਨੂੰ ਦੇਣ ਲਈ ਪਹੁੰਚੇ। ਜ਼ਿਕਰਯੋਗ ਹੈ ਕਿ ਸਰਕਾਰ ਅਤੇ ਛੱਤੀਸਗੜ੍ਹ ਦੀ ਪੁਲਿਸ ਨੇ ਕਾਇਰਤਾ ਵਾਲਾ ਇੱਕ ਕੰਮ ਕੀਤਾ ਹੈ। ਸਕੂਲਾਂ ਅਤੇ ਕਾਲਜਾਂ, ਹਸਪੀਟਲਾਂ ਅਤੇ ਯਤੀਮਖਾਨਿਆਂ ਵਿੱਚ ਸੇਵਾ ਕਰਦੀਆਂ ਸਿਸਟਰਾਂ, ਜੋ ਆਪਣੇ ਘਰਾਂ ਤੋਂ ਕੋਹਾਂ ਦੂਰ ਪ੍ਰਭੂ ਨੂੰ ਆਪਣਾ ਜੀਵਨ ਸਮਰਪਿਤ ਕਰਕੇ ਲੋਕ ਸੇਵਾ ਨੂੰ ਸਮਰਪਿਤ ਕੀਤਾ ਹੈ, ਉਹਨਾਂ ਦੀ ਦੁਰਗਾ ਰੇਲਵੇ ਸਟੇਸ਼ਨ ਛੱਤੀਸਗੜ੍ਹ ਤੋਂ ਗ੍ਰਿਫਤਾਰੀ ਬਹੁਤ ਹੀ ਨਿੰਦਣਯੋਗ ਹੈ, ਜਿਸ ਦੇ ਨਾਲ ਪੂਰੇ ਭਾਰਤ ਵਿੱਚ ਮਸੀਹ ਭਾਈਚਾਰਾ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰਦਾ ਹੈ। ਭਾਵੇਂ ਕਿ ਮਸੀਹ ਭਾਈਚਾਰਾ ਨਿਆਂ ਅਤੇ ਕਾਨੂੰਨ ਵਿੱਚ ਵਿਸ਼ਵਾਸ ਰੱਖਦਾ ਹੈ, ਸ਼ਾਂਤੀ ਦਾ ਪ੍ਰਤੀਕ ਹੈ, ਪਰ ਅਜਿਹੀਆਂ ਘਟਨਾ ਬਰਦਾਸ਼ਤ ਤੋਂ ਬਾਹਰ ਹੁੰਦੀਆਂ ਜਾ ਰਹੀਆਂ ਨੇ। ਮਸੀਹ ਭਾਈਚਾਰੇ ਉੱਤੇ ਜ਼ੁਲਮ, ਘੱਟ ਗਿਣਤੀਆਂ ਉੱਤੇ ਜ਼ੁਲਮ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਦੀ ਸੰਸਦ ਤੋਂ ਲੈ ਕੇ ਪੂਰੇ ਪਿੰਡਾਂ ਅਤੇ ਸ਼ਹਿਰਾਂ ਵਿੱਚ ਨਿੰਦਿਆ ਕੀਤੀ ਜਾ ਰਹੀ ਹੈ। ਮੈਂ ਦੱਸਣਾ ਚਾਹੁੰਦਾ ਹਾਂ ਕਿ ਪਿਛਲੇ ਦਿਨਾਂ ਵਿੱਚ ਛੱਤੀਸਗੜ੍ਹ ਸਰਕਾਰ ਅਤੇ ਪੁਲਿਸ ਵੱਲੋਂ ਦੁਰਗਾ ਰੇਲਵੇ ਸਟੇਸ਼ਨ ਤੋਂ ਕੁਝ ਨਨਸ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹੜੀਆਂ ਸਕੂਲਾਂ ਅਤੇ ਯਤੀਮਖਾਨਿਆਂ ਵਿੱਚ ਗਰੀਬਾਂ ਦੇ ਬੱਚੇ ਪੜ੍ਹਾਉਣੇ ਅਤੇ ਗਰੀਬਾਂ ਦੀ ਸੇਵਾ ਲਈ ਆਪਣਾ ਜੀਵਨ ਸਮਰਪਿਤ ਕੀਤਾ ਹੈ। ਉਹਨਾਂ ਦੀ ਗ੍ਰਿਫਤਾਰੀ ਅਤਿ ਨਿੰਦਣਯੋਗ ਹੈ ਅਤੇ ਇਹ ਘੋਰ ਨਿੰਦਿਆ ਕੀਤੀ ਜਾ ਰਹੀ ਹੈ ਇਸ ਦੀ ਸੰਸਦ ਤੋਂ ਲੈ ਕੇ ਅਤੇ ਪਿੰਡਾਂ ਸ਼ਹਿਰਾਂ ਦੇ ਵਿੱਚ, ਹਰ ਕਸਬੇ ਵਿੱਚ, ਹਰ ਜਿੱਥੇ ਵੀ ਪੰਜਾਬੀ ਵਸਦਾ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਫਾਦਰ William ਸਹੋਤਾ ਜੀ ਅਤੇ ਧਾਰੀਵਾਲ ਦੇ ਡੀਨ ਫਾਦਰ ਜੋਸ ਪਟਿਆਟੀ ਜੀ ਅਤੇ ਡਾਕਟਰ ਰਾਕੇਸ਼ willam ਜੀ ਦੀ ਯੋਗ ਅਗਵਾਈ ਦੇ ਵਿੱਚ ਭਾਰੀ ਗਿਣਤੀ ਵਿੱਚ ਮਸੀਹ ਭਾਈਚਾਰਾ ਇਕੱਠਾ ਹੋ ਕੇ ਪ੍ਰਧਾਨ ਮੰਤਰੀ ਦੇ ਨਾਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਮੰਗ ਪੱਤਰ ਦੇਣ ਲਈ ਪਹੁੰਚੇ ਅਤੇ ਉਹਨਾਂ ਨੇ ਸਾਂਝਾ ਬਿਆਨ ਜਾਰੀ ਕਰਦੇ ਹੋਏ ਆਖਿਆ ਕਿ ਜ਼ਿਕਰਯੋਗ ਹੈ ਕਿ ਛੱਤੀਸਗੜ੍ਹ ਪੁਲਿਸ ਵੱਲੋਂ ਦੋ Catholic Nuns ਨੂੰ ਮਨੁੱਖੀ ਤਸਕਰੀ ਅਤੇ ਜ਼ਬਰਦਸਤੀ ਧਰਮ ਪਰਿਵਰਤਨ ਦੇ ਦੋਸ਼ਾਂ ਵਿੱਚ ਗ੍ਰਿਫਤਾਰ ਕਰਨਾ ਧਰਮ ਨਾਲ ਸੰਬੰਧਿਤ ਵਧਦੀ ਪਰੇਸ਼ਾਨੀ ਦੀ ਇੱਕ ਹੋਰ ਉਦਾਹਰਨ ਹੈ। ਕੇਰਲਾ ਦੀਆਂ ਇਹ ਦੋ ਸਿਸਟਰਸ ਸਾਹਿਬਾਨਾਂ ਪ੍ਰੀਤੀ ਮੈਰੀ ਅਤੇ ਵੰਦਨਾ ਫਰਾਂਸਿਸ। ਦੱਸਣਾ ਚਾਹੁੰਦਾ ਕਿ ਅਸੀਸੀ ਸਿਸਟਰਸ ਆਫ ਮੈਰੀ ਇਮੂਕਲੇਟ ਦੇ ਹੁਕਮਾਂ ਤੇ ਇਹ ਤਿੰਨ ਕੁੜੀਆਂ ਨੂੰ ਨੌਕਰੀਆਂ ਲਈ ਆਗਰਾ ਦੇ ਇੱਕ ਕਨਵੈਂਟ ਸਕੂਲ ਵਿੱਚ ਲਿਜਾ ਰਹੀਆਂ ਸਨ, ਜਦੋਂ ਉਹਨਾਂ ਨੂੰ 25 ਜੁਲਾਈ 2025 ਨੂੰ ਦੁਰਗਾ ਰੇਲਵੇ ਸਟੇਸ਼ਨ ਤੋਂ ਗ੍ਰਿਫਤਾਰ ਕੀਤਾ ਗਿਆ, ਜਦੋਂ ਕਿ ਇੱਕ ਬਜਰੰਗ ਦਲ ਦੇ ਮੈਂਬਰ ਨੇ ਸ਼ਿਕਾਇਤ ਦਰਜ ਕਰਵਾਈ ਹੈ। ਉਹਨਾਂ ਛੱਤੀਸਗੜ੍ਹ ਧਰਮ ਪਰਿਵਰਤਨ ਆਜ਼ਾਦੀ ਐਕਟ 1968 ਦੀ ਧਾਰਾ 4 ਅਤੇ BNS ਤਸਕਰੀ ਦੀ ਧਾਰਾ 143 ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਜਦੋਂ ਕਿ ਮੁੱਖ ਮੰਤਰੀ ਵਿਸ਼ਨੂੰ ਦੇਵ ਸਾਈ ਨੇ ਜ਼ੋਰ ਦੇ ਕੇ ਕਿਹਾ ਕਿ ਨਨਸ ਮਨੁੱਖੀ ਤਸਕਰੀ ਅਤੇ ਧਰਮ ਪਰਿਵਰਤਨ ਵਿੱਚ ਲਾਲਚ ਦੇ ਕੇ ਇਹਨਾਂ ਕੁੜੀਆਂ ਨੂੰ ਨਾਲ ਲਿਜਾ ਰਹੀਆਂ ਸਨ। ਜਦੋਂ ਕੁੜੀਆਂ ਦੇ ਰਿਸ਼ਤੇਦਾਰਾਂ ਨੇ ਸਪਸ਼ਟ ਕੀਤਾ ਕਿ ਕੋਈ ਜ਼ਬਰਦਸਤੀ ਧਰਮ ਪਰਿਵਰਤਨ ਨਹੀਂ ਹੋਇਆ ਅਤੇ ਉਹਨਾਂ ਨੇ ਆਗਰਾ ਲਿਜਾਣ ਲਈ ਆਪਣੀ ਸਹਿਮਤੀ ਦਿੱਤੀ ਸੀ। ਗ੍ਰਿਫਤਾਰੀ ਤੇ ਫਿਰਕੂ ਚੌਕਸੀ ਵਿਰੁੱਧ ਰਾਜਨੀਤਿਕ ਸਪੈਕਟਰਮ ਵਿੱਚ ਨਿੰਦਾ ਕੀਤੀ ਹੈ। ਰਾਜਨੀਤਿਕ ਲੀਹਾਂ ਤੋਂ ਪਾਰ ਦੇ ਆਗੂਆਂ ਨੇ ਵਿਰੋਧ ਕੀਤਾ ਹੈ। ਕੇਰਲਾ ਦੇ ਸੱਤਾਧਾਰੀ ਖੱਬੇ ਪੱਖੀ ਡੈਮੋਕ੍ਰੈਟਿਕ ਫਰੰਟ ਅਤੇ ਵਿਰੋਧੀ ਧਿਰ ਯੂਨਾਈਟਿਡ ਡੈਮੋਕ੍ਰੈਟਿਕ ਫਰੰਟ ਦੇ ਸੰਸਦ ਮੈਂਬਰਾਂ ਨੇ ਸੰਸਦ ਦੇ ਬਾਹਰ ਧਰਨਾ ਵੀ ਦਿੱਤਾ ਹੈ। ਕੈਥੋਲਿਕ ਚਰਚ ਨੇ ਆਪਣੇ ਅਧਿਕਾਰਤ ਮੁੱਖ ਪੱਤਰਿਕਾ ਦੀਪਿਕਾ ਰਾਹੀਂ ਅਤੇ ਹੋਰ ਚਰਚਾਂ ਸੰਗਠਨਾਂ ਨੇ ਵੀ ਗ੍ਰਿਫਤਾਰੀ ਦੀ ਸਖਤ ਨਿੰਦਾ ਕੀਤੀ ਹੈ। ਇੱਥੋਂ ਤੱਕ ਕਿ ਸੰਸਦ ਵਿੱਚ ਰਾਹੁਲ ਗਾਂਧੀ, ਸ਼੍ਰੀਮਤੀ ਪ੍ਰਿਯੰਕਾ ਗਾਂਧੀ ਜੀ ਨੇ ਵੀ ਇਸ ਦੀ ਘੋਰ ਨਿੰਦਾ ਕੀਤੀ ਹੈ। ਦੱਸਣਾ ਚਾਹੁੰਦਾ ਹਾਂ ਕਿ ਛੱਤੀਸਗੜ੍ਹ ਦੀ ਇਹ ਘਟਨਾ ਪੂਰੇ ਮਸੀਹ ਭਾਈਚਾਰੇ ਦੇ ਦਿਲਾਂ ਵਿੱਚ ਰੋਸ ਪੈਦਾ ਕਰਦੀ ਹੈ। ਤੁਸੀਂ ਵੇਖ ਰਹੇ ਹੋ ਜ਼ੋਰ ਟੀਵੀ।
ਬਜਰੰਗ ਦਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਰੇ ਬਜਰੰਗ ਦਲ ਮੁਰਦਾਬਾਦ!
ਛੱਤੀਸਗੜ੍ਹ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਤਿਆਚਾਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਹਾਏ ਹਾਏ! ਹਾਏ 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 ਹਾਏ!
ਜੋ ਬੋਲੇ ਸੋ ਪਾਵੇ ਮੁਕਤੀ। ਜੋ ਬੋਲੇ ਸੋ ਪਾਵੇ ਮੁਕਤੀ।
ਪੂਰੇ ਭਾਰਤ ਦੇ ਵਿੱਚ ਗਿਣਤੀ ਵਧਦਾ ਰਹੇਗਾ।
ਆਵਾਜ਼ ਦੋ! ਆਵਾਜ਼ ਦੋ! ਆਵਾਜ਼ ਦੋ!
ਤੇ ਪਿਆਰਿਓ, ਉਸੇ ਦਿਨ ਫਿਰ ਸਿਸਟਰਾਂ ਨੂੰ ਲੈ ਕੇ ਜਦੋਂ ਬਹੁਤ ਸਾਰੇ ਲੋਕ ਇਕੱਠੇ ਹੋ ਗਏ, ਮੈਂ ਛੱਤੀਸਗੜ੍ਹ ਦੇ ਨਾਲ ਸਾਰੇ ਈਸਾਈ ਭੈਣਾਂ ਭਰਾਵਾਂ ਦਾ ਵੀ ਮੈਂ ਸ਼ਲਾਘਾ ਕਰਨਾ ਚਾਹਾਂਗਾ, ਜਿੱਥੇ ਬਹੁਤ ਬਹੁਤ ਗਿਣਤੀ ਦੇ ਵਿੱਚ ਹਿੰਦੂ ਪਰਿਸ਼ਦ ਦੇ, ਬਜਰੰਗ ਦੇ ਲੋਕ ਉੱਥੇ ਇਕੱਠੇ ਖੜੇ ਹੋ ਕੇ ਧਮਕੀਆਂ ਦੇ ਰਹੇ ਸਨ। ਸਾਰੇ ਈਸਾਈ ਭੈਣ ਭਰਾਵਾਂ ਉੱਥੇ ਖੜੇ ਹੋ ਕੇ ਹਾਲੇਲੂਇਆ ਦਾ ਨਾਅਰਾ ਮਾਰ ਕੇ ਉਹਨਾਂ ਨੂੰ ਚੈਲੰਜ ਦਿੱਤਾ ਹੈ। ਉਹਨਾਂ ਨੇ ਕਿਹਾ, ਤੁਸੀਂ ਜੋ ਮਰਜ਼ੀ ਕਰ, ਅਸੀਂ ਆਪਣੇ ਵਿਸ਼ਵਾਸ ਨੂੰ, ਉਹ ਵਿਸ਼ਵਾਸ ਦਾ ਪ੍ਰਚਾਰ ਕਰਾਂਗੇ।
ਹਾਲੇਲੂਇਆ! ਹਾਲੇਲੂਇਆ! ਵਿਸ਼ਵ ਹਿੰਦੂ ਪਰਿਸ਼ਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਜਰੰਗ ਦਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੁੰਡਾਗਰਦੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਗੁੰਡਾਗਰਦੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਮਸੀਹ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮਸੀਹ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਛੱਤੀਸਗੜ੍ਹ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਤਿਆਚਾਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਹਾਏ ਹਾਏ!
ਜੋ ਬੋਲੇ ਸੋ ਪਾਵੇ ਮੁਕਤੀ। ਜੋ ਬੋਲੇ ਸੋ ਪਾਵੇ ਮੁਕਤੀ। ਜੋ ਬੋਲੇ ਸੋ ਪਾਵੇ ਮੁਕਤੀ।
ਵੰਦਨਾ ਫਰਾਂਸਿਸ, ਜੋ ਕਿ ਇਸ ਵਕਤ ਜੇਲ੍ਹ ਦੇ ਵਿੱਚ ਹਨ, ਅਸੀਂ ਉਹਨਾਂ ਦੇ ਲਈ ਪ੍ਰਾਰਥਨਾ ਕਰਾਂਗੇ। ਨਾਲੇ ਅਸੀਂ ਪੂਰੀ ਦੁਨੀਆ ਦੇ, ਖਾਸ ਕਰਕੇ ਭਾਰਤ ਦੇਸ਼ ਦੇ ਸਮੁੱਚੀ ਕਲੀਸਿਆਵਾਂ ਦੇ ਨਾਲ ਮਿਲ ਕੇ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਦੇ ਅੱਗੇ ਅਪੀਲ ਕਰਾਂਗੇ ਕਿ ਛੇਤੀ ਤੋਂ ਛੇਤੀ ਇਹਨਾਂ ਸਿਸਟਰਾਂ ਨੂੰ ਜੋ ਗਲਤ ਢੰਗ ਦੇ ਨਾਲ ਫਸਾ ਕੇ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੈ। ਆਓ ਅਸੀਂ ਪ੍ਰਾਰਥਨਾ ਦੇ ਨਾਲ ਅੱਜ ਦਾ ਇਸ ਪ੍ਰੋਗਰਾਮ ਨੂੰ ਸ਼ੁਰੂਆਤ ਕਰਾਂਗੇ। ਮਨਾਲ ਭਰਾਵਾਂ ਦੇ ਨਾਲ ਮਿਲ ਕੇ ਅਸੀਂ ਇੱਕ ਭਜਨ ਗਾਵਾਂਗੇ।
ਬੋਲੀਏ ਹਾਲੇਲੂਇਆ, ਹਾਲੇਲੂਇਆ। ਮਸੀਹ ਏਕਤਾ ਜਿੰਦਾਬਾਦ। ਜੀ, ਹੁਣ ਮੈਂ ਸਾਰੇ ਪ੍ਰੋਗਰਾਮ ਨੂੰ ਚਲਾਉਣ ਦੇ ਲਈ ਸਤਿਕਾਰਯੋਗ ਫਾਦਰ ਜੋਸ ਪਡੀਆਂਟੀ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਮੈਮੋਰੰਡਮ ਤੱਕ ਸਾਰਾ ਪ੍ਰੋਗਰਾਮ ਜਿਹੜਾ ਵਾ, ਉਹ ਆਪਣੇ ਤਰੀਕੇ ਦੇ ਨਾਲ ਚਲਾਉਣ ਤੇ ਯੋਗ ਢੰਗ ਦੇ ਨਾਲ ਇਹਦੀ ਅਗਵਾਈ ਕਰਨ। ਹਾਲੇਲੂਇਆ।
ਪ੍ਰਭੂ ਯਿਸੂ ਮਸੀਹ ਵਿੱਚ। ਵੰਦਨਾ ਫਰਾਂਸਿਸ, ਜੋ ਕਿ ਇਸ ਵਕਤ ਜੇਲ੍ਹ ਦੇ ਵਿੱਚ ਹਨ, ਅਸੀਂ ਉਹਨਾਂ ਦੇ ਲਈ ਪ੍ਰਾਰਥਨਾ ਕਰਾਂਗੇ। ਨਾਲੇ ਅਸੀਂ ਪੂਰੀ ਦੁਨੀਆ ਦੇ, ਖਾਸ ਕਰਕੇ ਭਾਰਤ ਦੇਸ਼ ਦੇ ਸਮੁੱਚੀ ਕਲੀਸਿਆਵਾਂ ਦੇ ਨਾਲ ਮਿਲ ਕੇ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਦੇ ਅੱਗੇ ਅਪੀਲ ਕਰਾਂਗੇ ਕਿ ਛੇਤੀ ਤੋਂ ਛੇਤੀ ਇਹਨਾਂ ਸਿਸਟਰਾਂ ਨੂੰ ਜੋ ਗਲਤ ਢੰਗ ਦੇ ਨਾਲ ਫਸਾ ਕੇ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੈ। ਆਓ ਅਸੀਂ ਪ੍ਰਾਰਥਨਾ ਦੇ ਨਾਲ ਅੱਜ ਦਾ ਇਸ ਪ੍ਰੋਗਰਾਮ ਨੂੰ ਸ਼ੁਰੂਆਤ ਕਰਾਂਗੇ। ਮਨਾਲ ਭਰਾਵਾਂ ਦੇ ਨਾਲ ਮਿਲ ਕੇ ਅਸੀਂ ਇੱਕ ਭਜਨ ਗਾਵਾਂਗੇ।
ਬੋਲੀਏ ਹਾਲੇਲੂਇਆ, ਹਾਲੇਲੂਇਆ। ਮਸੀਹ ਏਕਤਾ ਜਿੰਦਾਬਾਦ।
ਸਾਰੇ ਮਨਾਲ ਭਰਾਵੋ, ਮਿਹਰਬਾਨੀ ਕਰਕੇ ਅੱਗੇ ਆ ਜਾਣ।
ਹਾਲੇਲੂਇਆ। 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 ਮਸੀਹ ਏਕਤਾ ਜਿੰਦਾਬਾਦ।
ਸਾਰੇ ਮਨਾਦ ਭਰਾਵੋ, ਮਿਹਰਬਾਨੀ ਕਰਕੇ ਅੱਗੇ ਆ ਜਾਣ।